ਸਾਨੂੰ ਵੀ 20% ਭਾਵੇਂ ਭਰੋਸਾ ਹੋਵੇ, 80% ਭਰੋਸਾ ਸਾਨੂੰ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਹੈ। ਇਹ ਅਟਲ ਸਚਾਈ ਆ ਭਾਈ। ਸਤਿਕਾਰਯੋਗ ਸ਼ਖਸੀਅਤਾਂ ਨੇ ਪੰਥ ਵਿੱਚ, ਜਿਹੜੇ ਪੰਜਾਂ ਪਿਆਰਿਆਂ ਦੇ ਕੋਲੋਂ ਅਰਦਾਸ ਕਰਵਾਉਂਦੇ ਨੇ, ਉਹ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗਾੜੀ। ਜਦੋਂ ਤੱਕ ਤੁਹਾਨੂੰ 100% ਭਰੋਸਾ ਭਾਈ ਬਾਬਾ ਸਾਲੋ ਜੀ ਦੇ ਪਾਵਨ ਚਰਨਾਂ ਤੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਨਹੀਂ, ਇੱਥੇ ਲੱਖਾਂ ਰੁਪਈਆਂ ਦੀ ਭੇਟਾ ਚੜਾਈ ਜਾਓ, ਜਦੋਂ ਤੱਕ ਤੁਹਾਡਾ ਭਰੋਸਾ ਹੈ ਨਹੀਂ, ਉਦੋਂ ਤੱਕ ਭੇਟਾ ਵੀ ਕਿਸੇ ਕੰਮ ਨਹੀਂ। ਇੱਥੇ ਕੌਡੀ ਲਿਆਣ ਕੇ ਗੋਲਕ ਵਿੱਚ ਪਾ ਦਿਓ ਇੱਕ ਕੌਡੀ, ਲੇਕਿਨ ਜੇ ਤੁਹਾਡਾ ਭਰੋਸਾ ਬਾਬਾ ਭਾਈ ਸਾਲੋ ਜੀ ਦੇ ਚਰਨਾਂ ਤੇ ਹੈ, ਤੁਹਾਡੀ ਕੌਡੀ ਕਰੋੜਾਂ ਦੇ ਬਰਾਬਰ ਹੈ। ਜੇ ਕਿਤੇ ਮੁੱਲ ਰੱਬ ਖਰੀਦਿਆ ਜਾਂਦਾ ਹੁੰਦਾ ਮੁੱਲ, ਅੱਜ ਇੱਥੇ ਨਾ ਦੀਵਾਨ ਲੱਗਾ ਹੁੰਦਾ, ਅਸੀਂ ਸ਼ਾਇਦ ਸਾਰੇ ਢਾਡੀ ਤੇ ਕਵੀਸ਼ਰ ਅੰਬਾਨੀਆਂ ਅਡਾਨੀਆਂ ਦੇ ਘਰਾਂ ਵਿੱਚ ਹੁੰਦੇ, ਢਾਡੀ ਵਾਰਾਂ ਗਾਉਣ ਡਏ ਹੁੰਦੇ, ਕਿਉਂਕਿ ਰੱਬ ਤੇ ਉੱਥੇ ਹੋਣਾ ਸੀ। ਰੱਬ ਜੇ ਖਰੀਦਿਆ ਜਾ ਸਕਦਾ ਤੇ ਪ੍ਰੇਮ ਨਾਲ, ਪਿਆਰ ਨਾਲ ਜੇ ਰੱਬ ਖਰੀਦਿਆ ਜਾ ਸਕਦਾ, ਰੱਬ ਨਾਲ ਇਸ਼ਕ ਕਰਨਾ ਪਵੇਗਾ, ਰੱਬ ਨਾਲ ਇਸ਼ਕ। ਜਦੋਂ ਤੱਕ ਰੱਬ ਨਾਲ ਸੱਚਾ ਇਸ਼ਕ ਨਹੀਂ, ਰੱਬ ਨਾਲ ਪਿਆਰ ਨਹੀਂ, ਉਦੋਂ ਤੱਕ ਲੱਖਾਂ ਰੁਪਈਆਂ ਦੇ ਰੁਮਾਲੇ ਦਿੱਤੇ ਵੀ ਤੁਹਾਡੇ ਕਿਸੇ ਕੰਮ ਨਹੀਂ। ਮੇਰੇ ਵਰਗਾ ਬੰਦਾ 1.5 ਲੱਖ ਦਾ ਰੁਮਾਲਾ ਚੜਾ ਕੇ ਰੱਬ ਨੂੰ ਅਹਿਸਾਨ ਕਰਨ ਲੱਗ ਪੈਂਦਾ। ਫਿਰ ਜਦੋਂ 5 ਲੱਖ ਰੁਪਏ ਦਾ ਰੁਮਾਲਾ ਕਿਤੇ ਦਰਬਾਰ ਸਾਹਿਬ ਚੜਾਉਂਦਾ ਨਾ, ਰੋਜ਼ ਟੀਵੀ ਅਗਾੜੀ ਵੇਂਹਦਾ, ਅੱਜ ਭਲਾ ਮੇਰਾ ਰੁਮਾਲਾ ਵੱਜਦਾ, ਅੱਜ ਤਰੀਕ ਦਿੱਤੀ ਸੀ, ਭਲਾ ਮੇਰਾ ਰੁਮਾਲਾ ਵੱਜਾ। ਜਦੋਂ ਜਾਵੇ ਵੱਜ ਆ, ਫਲਾਨਾ ਸਿਆਂ ਰੁਮਾਲਾ ਮੈਂ ਦੇ ਕੇ ਆਇਆ ਹਾਂ ਗੁਰੂ ਰਾਮਦਾਸ ਦੇ ਘਰ। ਇੱਥੋਂ ਹੀ ਬਸ ਸਾਡੀਆਂ ਬੇੜੀਆਂ 'ਚ ਵੱਟੇ ਪੈਂਦੇ ਜੀ। ਆ ਬਜ਼ੁਰਗ ਬੈਠੇ ਨੇ, ਇੱਕ ਸ਼ਬਦ ਬੜਾ ਪਿਆਰਾ ਕਹਿੰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ, ਜੇ ਕਿਤੇ ਪ੍ਰਮਾਤਮਾ ਦੀ ਗੋਲਕ ਵਿੱਚ ਕੁਝ ਐਸ ਹੱਥ ਨਾ ਪਾਵੇਂ ਨਾ, ਤੇ ਤੇਰੇ ਐਸ ਹੱਥ ਨੂੰ ਨਾ ਪਤਾ ਲੱਗੇ ਵੀ ਤੂੰ ਗੁਰੂ ਰਾਮਦਾਸ ਦੇ ਘਰ ਵਿੱਚ ਕੁਝ ਭੇਟਾ ਕਰ ਦਿੱਤਾ। ਤੋ ਸਤਿਗੁਰੂ ਕਿਰਪਾ ਕਰੇ ਮਹਾਰਾਜ।